ਬੇਨਤੀ ਇਸ ਤਰ੍ਹਾਂ ਹੈ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਵੀਰਾਂ ਦਾ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਉਣ ਲਈ ਧੰਨਵਾਦ ਕਰਦਾ ਹਾਂ। ਮੈਂ ਸੁਦੀਪ ਸਿੰਘ ਨਾਨਕਪੁਰ, ਚੇਅਰਮੈਨ GD Goenka international school Kapurthala. ਬੇਨਤੀ ਇਸ ਤਰ੍ਹਾਂ ਹੈ ਜੀ ਕਿ ਇੱਕ ਅਰੁਣਵੀਰ ਸਿੰਘ ਨਾਂ ਦਾ ਲੜਕਾ, ਜੋ ਕਿ ਸਾਡੇ ਸਕੂਲ ਵਿੱਚ ਪਿਛਲੇ ਸਾਲ 11ਵੀਂ ਕਲਾਸ ਦਾ ਵਿਦਿਆਰਥੀ ਸੀ, ਉਸ ਬੱਚੇ ਨੂੰ ਉਹਦੇ ਅਨੁਸ਼ਾਸਨਹੀਨਤਾ ਕਰਕੇ ਉਹ ਬੱਚਾ ਲਗਭਗ ਡੇਲੀ ਉਹਦੀ ਕੋਈ ਨਾ ਕੋਈ ਕੰਪਲੇਂਟ ਆਉਂਦੀ ਸੀ, ਜਿਹਦੇ ਵਿੱਚ ਉਹ ਸਟਾਫ ਨਾਲ ਦੁਰਵਿਵਹਾਰ, ਬੱਚਿਆਂ ਨਾਲ ਮਾਰਕੁੱਟ। ਈਵਨ ਜਦੋਂ ਪ੍ਰਿੰਸੀਪਲ ਨੇ ਬੁਲਾਇਆ ਤੇ ਪ੍ਰਿੰਸੀਪਲ ਮੈਡਮ ਨੂੰ ਵੀ, ਜੋ ਕਿ ਉਹਦੇ ਮੈਂ ਸਮਝਦਾ ਕਿ ਦਾਦੀ ਦੀ ਉਮਰ ਦੀ ਸੀ, ਉਹਦੇ ਨਾਲ ਵੀ ਉਹਨੇ ਗਾਲੀ ਗਲੋਚ ਤੱਕ ਕਰ ਦਿੱਤਾ। ਜਿਸ ਤੋਂ ਬਾਅਦ ਮੈਂ ਉਸਦੇ ਪਿਤਾ ਜੀ ਨੂੰ, ਜੋਗਾ ਸਿੰਘ ਅਟਵਾਲ ਨੂੰ ਮੈਸੇਜ ਕਰਕੇ ਸਕੂਲ ਬੁਲਾਇਆ ਤੇ ਉਹਨੂੰ ਦੱਸਿਆ ਕਿ ਤੇਰਾ ਬੱਚਾ ਜਿਹੜਾ ਵਾ ਬਹੁਤ ਮਿਸਬਿਹੇਵ ਕਰਦਾ ਸਟਾਫ ਨਾਲ ਤੇ ਇਹਨੂੰ ਅਸੀਂ ਸਕੂਲ ਨਹੀਂ ਰੱਖ ਸਕਦੇ। ਇੱਕ ਵਾਰ ਉਹਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਭਾਜੀ, ਮੈਂ ਅੱਗੇ ਤੋਂ ਬੱਚੇ ਨੂੰ ਸਮਝਾਵਾਂਗਾ ਵੀ ਨਹੀਂ ਕਰੇਗਾ, ਬਟ ਉਸ ਤੋਂ ਇਹ ਅਗਲੇ ਦਿਨ, ਨੈਕਸਟ ਡੇ ਫਿਰ ਉਹ ਬੱਚੇ ਨੇ ਉਹ ਸ਼ੁਰੂ ਕਰਤਾ ਕੰਮ, ਜਿਸ ਕਰਕੇ ਮਜਬੂਰਨ ਸਾਨੂੰ ਬੱਚੇ ਨੂੰ ਸਕੂਲ ਤੋਂ ਸਸਪੈਂਡ ਕਰਨਾ ਪਿਆ। ਔਰ ਉਸ ਤੋਂ ਬਾਅਦ ਅਸੀਂ ਉਸ ਬੱਚੇ ਨੂੰ ਸਕੂਲ ਤੋਂ ਟਰਮੀਨੇਟ ਕਰਕੇ ਉਹਨੂੰ ਕਹਿ ਤਾ ਵੀ ਤੂੰ ਜਿੱਥੇ ਮਰਜ਼ੀ ਐਡਮਿਸ਼ਨ ਲੈ, ਅਸੀਂ ਤੈਨੂੰ ਨਹੀਂ ਪੜ੍ਹਾ ਸਕਦੇ ਜੇ ਤੂੰ ਸਾਡੇ ਸਕੂਲ ਦਾ ਮਾਹੌਲ ਇਸੇ ਤਰ੍ਹਾਂ ਖਰਾਬ ਕਰਦਾ ਹੈ। ਉਸ ਤੋਂ ਬਾਅਦ ਮੈਨੂੰ ਗੱਲ ਕਰ ਲੈਣ ਦਿਓ ਜੀ ਕੰਪਲੀਟ, ਬਾਅਦ 'ਚ ਤੁਸੀਂ ਕਰ ਲਿਓ ਕੁਐਸਚਨ। ਉਸ ਤੋਂ ਬਾਅਦ ਉਹ ਬੰਦੇ ਨੇ ਪ੍ਰਸ਼ਾਸਨ ਕੋਲ ਜਾ ਕੇ ਅਪਰੋਚ ਕੀਤੀ ਤੇ ਸਾਡੇ ਖਿਲਾਫ ਝੂਠੀਆਂ ਬੇਬੁਨਿਆਦ ਸੱਤ-ਅੱਠ ਸ਼ਿਕਾਇਤਾਂ ਕਰ ਦਿੱਤੀਆਂ, ਜਿਹਦੇ ਵਿੱਚ ਮੈਂ ਸਾਰੀਆਂ ਪ੍ਰਸ਼ਾਸਨ ਨੂੰ ਜੋ ਸ਼ਿਕਾਇਤਾਂ ਉਹਨੇ ਕੀਤੀਆਂ, ਜਿਹਦੇ ਵਿੱਚ ਉਹਨੇ ਇੱਕ ਸ਼ਿਕਾਇਤ ਕੀਤੀ ਕਿ ਇਹ ਸਕੂਲ ਜਿਹੜਾ GD Goenka public school ਹੈ, ਉਹਦੇ ਬਾਰੇ 'ਚ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਅਸੀਂ ਜੋ ਸਟੇਟ ਐਜੂਕੇਸ਼ਨ ਬੋਰਡ ਔਰ DO office ਹੈ, ਉਹਦੇ ਤੋਂ ਐਫੀਲੀਏਸ਼ਨ ਲੈ ਕੇ 2022 ਦੇ ਵਿੱਚ ਸਕੂਲ ਇੰਟਰਨੈਸ਼ਨਲ ਨਾਮ ਦੀ ਫਰੈਂਚਾਈਜ਼ ਲੈ ਕੇ GD Goenka international school ਰੱਖਿਆ ਸੀ ਨਾਮ, ਜਿਹਦੇ ਵਿੱਚ ਜੋ ਉਹਦਾ CBSE ਦੇ ਵਿੱਚ ਚੇਂਜ ਆਫ ਨੇਮ ਦਾ ਜਿਹੜਾ ਉਹ ਪ੍ਰਕਿਰਿਆ ਚੱਲ ਰਹੀ ਹੈ, ਉਹਦੀ ਜਿਹੜਾ NOC ਲੈ ਕੇ ਪ੍ਰਕਿਰਿਆ ਚੇਂਜ ਆਫ ਨੇਮ ਦੀ ਚੱਲ ਰਹੀ ਹੈ, ਜਿਹਦੇ ਬਾਰੇ ਸਾਰੇ DO office ਨੂੰ ਸਭ ਨੂੰ ਪਤਾ ਹੈ ਕਿ ਵੀ ਇਹ ਕੰਮ ਚੱਲ ਰਿਹਾ, ਈਵਨ CBSE ਨੂੰ ਪਤਾ ਹੈ ਕਿ ਕੰਮ ਪ੍ਰਕਿਰਿਆ ਅਧੀਨ ਹੈ। ਉਸ ਤੋਂ ਇਲਾਵਾ ਉਹਨੇ ਮੇਰੇ ਤੇ SC act ਦੀ ਸ਼ਿਕਾਇਤ ਕਰ ਦਿੱਤੀ ਕਿ ਇਸ ਬੰਦੇ ਨੇ ਮੈਨੂੰ ਜਾਤੀ ਸੂਚਕ ਸ਼ਬਦ ਕਿਹਾ ਹੈ। ਔਰ ਇਸ ਤੋਂ ਇਲਾਵਾ ਇੱਕ ਦੇਖੋ, ਇਹ ਇੱਥੋਂ ਤੱਕ ਵੀ ਮਤਲਬ ਮੈਂ ਸਮਝਦਾ ਗਿਰਨ ਵਾਲੀ ਸ਼ਿਕਾਇਤ ਕੀਤੀ ਕਿ ਇਹਨੇ ਮੇਰੇ ਬੱਚੇ ਦੀ ਪੁੜਪੁੜੀ ਤੇ ਰਿਵਾਲਵਰ ਰੱਖਿਆ ਹੈ। ਆਪ ਸਭ ਮੇਰੇ ਕਿਰਦਾਰ ਨੂੰ ਜਾਣਦੇ ਹੋ ਕਿ ਮੈਂ ਕਿਹੋ ਜਿਹਾ ਇਨਸਾਨ ਹਾਂ। ਮਤਲਬ ਮੈਂ ਸਮਝਦਾ ਵੀ ਇਸ ਤੋਂ ਘਟੀਆ ਗੱਲ ਨਹੀਂ ਹੋ ਸਕਦੀ ਕਿ ਮੈਂ ਸਕੂਲ ਪੜ੍ਹਦੇ ਬੱਚੇ ਦੇ, ਮੈਂ ਈਵਨ ਕਦੇ ਰਿਵਾਲਵਰ ਕੈਰੀ ਵੀ ਨਹੀਂ ਕਰਦਾ ਜੀ, ਅੱਜ ਤੱਕ ਮੈਂ ਕਦੇ ਨੈਵਰ ਮੈਂ ਰਿਵਾਲਵਰ ਕੈਰੀ ਨਹੀਂ ਕੀਤਾ। ਉਸ ਤੋਂ ਬਾਅਦ ਜੀ ਅਸੀਂ ਜਦੋਂ ਇਹਦੀਆਂ ਸ਼ਿਕਾਇਤਾਂ ਦੇ ਜਵਾਬ ਦਿੱਤੇ ਤਾਂ ਪ੍ਰਸ਼ਾਸਨ ਨੇ ਸਾਰੇ ਜਿਹੜੀਆਂ ਇਨਕੁਆਇਰੀਆਂ ਮੇਰੇ ਹੱਕ 'ਚ ਕੀਤੀਆਂ ਔਰ ਅਸੀਂ ਇਸ ਬੱਚੇ ਨੂੰ ਸਕੂਲ ਤੋਂ ਬਿਲਕੁਲ ਪੱਕਾ ਕੱਢ ਦਿੱਤਾ। ਉਸ ਤੋਂ ਬਾਅਦ ਇਹ ਬੰਦਾ ਸਾਡੇ ਨਾਲ ਕੰਪਰੋਮਾਈਜ਼ ਤੇ ਆ ਗਿਆ। DO ਦਫ਼ਤਰ ਬੈਠ ਕੇ ਇਹਨੇ DO ਸਾਹਿਬ ਦੀਆਂ ਮਿੰਨਤਾਂ ਕੀਤੀਆਂ ਕਿ ਮੇਰੇ ਬੱਚੇ ਦਾ ਭਵਿੱਖ ਖਰਾਬ ਨਾ ਕੀਤਾ ਜਾਵੇ। ਮੈਨੂੰ DO ਸਾਹਿਬ, SDM ਸਾਹਿਬ ਤੇ DC ਸਾਹਿਬ ਨੇ ਵੀ ਕਿਹਾ ਕਿ ਵੀ ਤੁਸੀਂ ਬੱਚੇ ਦੇ ਭਵਿੱਖ ਲਈ ਇਹਨੂੰ ਇਸ ਸਾਲ ਜਿਹੜਾ ਇਹਦਾ ਰਜਿਸਟ੍ਰੇਸ਼ਨ ਕਰਾ ਕੇ ਇਹਦੀ 11ਵੀਂ ਕਲਾਸ ਕਰਾ ਦਿੱਤੀ ਜਾਵੇ। ਮੈਂ ਵੀ ਚਲੋ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਤਾਂ ਹੈ ਨਹੀਂ ਸੀ, ਮੈਂ ਵੀ ਬੱਚੇ ਦੇ ਭਵਿੱਖ ਨੂੰ ਦੇਖਦਿਆਂ ਹੋਇਆਂ ਸਕੂਲ ਪ੍ਰਸ਼ਾਸਨ ਨੂੰ ਕਿਹਾ ਕਿ ਮੈਨੂੰ 11ਵੀਂ ਕਲਾਸ ਦੀ ਰਜਿਸਟ੍ਰੇਸ਼ਨ ਕਰਾ ਕੇ ਇਹਦੇ ਪੇਪਰ ਦਵਾਏ ਜਾਣ। ਅਸੀਂ ਇਹਦੀ 11ਵੀਂ ਕਲਾਸ ਦੇ ਜਿਹੜੇ ਪੇਪਰ ਦਵਾ ਦਿੱਤੇ ਔਰ ਇਸ ਬੱਚੇ ਨੂੰ ਪਾਸ ਕਰ ਦਿੱਤਾ। ਉਸ ਤੋਂ ਬਾਅਦ ਇਹ ਬੱਚਾ ਸਾਡੇ ਸਕੂਲ ਦੇ ਵਿੱਚ ਪਲੱਸ 2 ਲਈ ਅਸੀਂ ਇਹਨੂੰ ਐਨਰੋਲ ਨਹੀਂ ਕੀਤਾ, ਸਾਡੇ ਸਕੂਲ 'ਚ ਇਹਦੀ ਕੋਈ ਐਡਮਿਸ਼ਨ ਨਹੀਂ ਹੋਈ।
ਹੁਣ ਥੋੜ੍ਹੇ ਦਿਨ ਪਹਿਲਾਂ ਇਸ ਬੱਚੇ ਨੇ ਇੱਕ ਹਾਈ ਵੋਲਟੇਜ ਡਰਾਮਾ, ਇਹਦੇ ਪਿਤਾ ਜੀ ਜੋਗਾ ਸਿੰਘ ਅਟਵਾਲ, ਗੁਰਦੀਪ ਸਿੰਘ ਭੰਡਾਲ ਤੇ 10-15 ਹੋਰ ਬੰਦੇ ਪਹਿਲਾਂ ਆ ਕੇ ਸ਼ਹਿਰ ਦੇ ਕਿਸੇ ਹੋਟਲ 'ਚ ਖਾਣਾ ਖਾਂਦੇ ਆ, ਜਿਹਦੀਆਂ ਫੋਟੋਆਂ ਵੀ ਸਾਡੇ ਕੋਲ ਆ ਗਈਆਂ। ਸਾਰੀ ਸਾਜ਼ਿਸ਼ ਰਚਦੇ ਆ। ਉਸ ਤੋਂ ਬਾਅਦ ਇਸ ਬੱਚੇ ਨੂੰ ਟੈਂਕੀ ਤੇ ਚੜਾਉਂਦੇ ਆ। ਬਾਹਰ ਹਸਪੀਟਲ ਦੇ ਉੱਤੇ ਤੇ ਕੈਮਰੇ ਕਢਾ ਕੇ, ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਕੈਮਰੇ ਕਢਾ ਕੇ ਦੇਖੇ ਜਾਣ ਵੀ ਇਹਨੂੰ ਉੱਥੇ ਛੱਡ ਕੇ ਕੌਣ ਗਿਆ ਵਾ। ਇਹਨੂੰ ਟੈਂਕੀ ਤੇ ਚੜਾਉਂਦੇ ਆ। ਟੈਂਕੀ ਤੇ ਚੜਾ ਕੇ ਇਹਨੂੰ ਪੂਰੀ ਸਕ੍ਰਿਪਟਡ ਕਹਾਣੀ ਸੁਣਾ ਕੇ ਬਣਾ ਕੇ ਦਿੰਦੇ ਆ ਕਿ ਵੀ ਤੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਬੋਲਣਾ, ਤੂੰ ਸਕੂਲ ਪ੍ਰਸ਼ਾਸਨ ਦੇ ਖਿਲਾਫ ਬੋਲਣਾ। ਆਪ ਵੀ ਪੂਰੀ ਤਿਆਰੀ ਕਰਕੇ ਆਏ ਹੁੰਦੇ ਆ। ਤੁਸੀਂ ਸਾਰਿਆਂ ਨੇ ਉਹਨਾਂ ਦੀਆਂ ਬਾਈਟਾਂ ਕੀਤੀਆਂ, ਬੱਚੇ ਦੀਆਂ ਬਾਈਟਸ ਕੀਤੀਆਂ। ਉਹ ਬੰਦਾ, ਬੱਚਾ ਜਿਸ ਤਰ੍ਹਾਂ ਬੋਲ ਰਿਹਾ ਸੀ, ਤੁਸੀਂ ਉਹਦੀ ਬਾਡੀ ਲੈਂਗੁਏਜ ਸਮਝੋ ਕਿ ਇੱਕ ਆਮ ਜਿਹੜਾ ਬੱਚਾ 10ਵੀਂ ਜਾਂ ਪਲੱਸ 1 ਦਾ ਵਿਦਿਆਰਥੀ ਹੈ, ਉਹ ਇੱਦਾਂ ਨਹੀਂ ਬੋਲ ਸਕਦਾ। ਔਰ ਦੇਖੋ, ਸਾਡੇ ਸਕੂਲ ਦਾ ਵਿਦਿਆਰਥੀ ਵੀ ਨਹੀਂ ਗਾ। ਇੱਕ ਸਾਲ ਤਕਰੀਬਨ ਉਹਨੂੰ ਕੱਢੇ ਨੂੰ ਹੋ ਗਿਆ, ਉਸ ਤੋਂ ਬਾਅਦ ਇੱਕ ਦਿਨ ਵੀ ਉਹ ਸਾਡੇ ਸਕੂਲ ਦੇ ਵਿੱਚ ਨਹੀਂ ਆਇਆ। ਫਿਰ ਸਾਡੇ ਸਕੂਲ ਨੂੰ ਬਦਨਾਮ ਕਰਨ ਲਈ, ਸਾਨੂੰ ਬਲੈਕਮੇਲ ਕਰਨ ਲਈ ਇਹ ਸਾਰੀ ਸਾਜ਼ਿਸ਼ ਰਚੀ ਉਹਨਾਂ ਨੇ। ਜਿੱਥੇ ਸਾਡੇ ਖਿਲਾਫ ਬੋਲੇ, ਉੱਥੇ ਜ਼ਿਲ੍ਹਾ ਪ੍ਰਸ਼ਾਸਨ ਵੀ, ਮੈਂ ਸਮਝਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਅਣਗਹਿਲੀ ਕਹਿ ਲਓ ਜਾਂ ਥੋੜ੍ਹਾ ਪਤਾ ਨਹੀਂ ਕਿਉਂ ਦਬਾਅ ਹੇਠ ਆਇਆ ਵਾ।
ਸਰ, ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਕੋਈ ਲਿਖਤੀ ਕੰਪਲੇਂਟ ਦਿੱਤੀ ਗਈ ਕਿ ਉਹਦੇ ਪੇਰੈਂਟਸ ਤੇ ਕੋਈ ਕਾਰਵਾਈ ਕੀਤੀ ਜਾਵੇ?
ਬੱਚੇ ਦੇ ਮਿਸਬਿਹੇਵ ਦੀਆਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਕਾਫੀ ਸ਼ਿਕਾਇਤਾਂ ਦੇ ਚੁੱਕੇ ਹਾਂ ਕਿ ਬੱਚੇ ਨੇ ਸਾਡੇ ਸਕੂਲ ਦੇ ਨਾਲ, ਸਾਡੇ ਪ੍ਰਿੰਸੀਪਲ ਮੈਡਮ ਨਾਲ ਮਿਸਬਿਹੇਵ ਕੀਤਾ। ਉਹ ਸਾਰੀਆਂ ਜੋ ਸਾਡੇ ਕੋਲ ਹੈਗੀਆਂ ਸੀਗੀਆਂ, ਉਹ ਪ੍ਰਕਿਰਿਆ ਹਜੇ ਚੱਲ ਰਹੀ ਹੈ ਕਿ ਜੀ ਇਹ ਇਨਕੁਆਇਰੀ ਕਰ ਰਹੇ ਆ, ਉਹਦੇ ਤੇ ਕੁਛ ਨਹੀਂ ਕੀਤਾ। ਹੁਣ ਅਸੀਂ ਇਸ ਜਿਹੜੀ ਟੈਂਕੀ ਤੇ ਜਿਹੜਾ ਇਹਦੀ ਸ਼ਿਕਾਇਤ ਅਸੀਂ ਹੁਣ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਵਾਂਗੇ। ਮੈਂ ਆਊਟ ਆਫ ਕੰਟਰੀ ਸੀਗਾ, ਅੱਜ ਸਵੇਰੇ ਮੈਂ ਵਾਪਸ ਆਇਆ ਵਾਂ। ਇਹਦੀ ਅਸੀਂ ਸ਼ਿਕਾਇਤ ਜ਼ਿਲ੍ਹਾ ਪ੍ਰਸ਼ਾਸਨ ਨੂੰ ਲਿਖਤੀ ਰੂਪ 'ਚ ਵੀ ਦੇਵਾਂਗੇ, ਮੰਗ ਵੀ ਕਰਾਂਗੇ।
ਸਰ, ਕਾਰਨ ਕੀ ਸੀ ਕਿ ਬੱਚੇ ਵੱਲੋਂ ਕਿ ਕਹਿ ਲਓ ਕਿ ਸਕੂਲ ਦੇ ਉੱਤੇ ਸਰਟੀਫਿਕੇਟ ਦੇ ਉੱਤੇ ਇੰਟਰਨੈਸ਼ਨਲ ਨਾਂ ਲਿਖਣ ਦੇ ਨੂੰ ਲੈ ਕੇ ਇੰਨਾ ਵੱਡਾ ਵਿਵਾਦ ਖੜ੍ਹਾ ਕਰਨਾ?
ਮੈਂ ਸਮਝਦਾ ਜੀ ਇਹ ਕੋਈ ਮੁੱਦਾ ਹੀ ਨਹੀਂ ਹੈਗਾ। ਤੁਸੀਂ ਕਿਸੇ ਵੀ ਸਿੱਖਿਆ ਮਹਿਕਮੇ ਨਾਲ ਸੰਬੰਧਿਤ ਬੰਦੇ ਨੂੰ ਪੁੱਛ ਲਓ, ਕਈ ਸਕੂਲਾਂ ਕੋਲ ਐਫੀਲੀਏਸ਼ਨ ਨਹੀਂ ਹੁੰਦੀ, ਬਟ ਉਹ 9ਵੀਂ ਤੋਂ 10ਵੀਂ ਕਲਾਸ ਦੇ ਵਿੱਚ ਜਦੋਂ ਉਹਨਾਂ ਨੂੰ ਐਫੀਲੀਏਸ਼ਨ ਡਿਲੇ ਹੋ ਜਾਂਦੀ ਆ, ਉਹ ਸਕੂਲ ਕੇ ਦੂਸਰੇ ਸਕੂਲ ਕੋਲੋਂ ਵੀ ਆਪਣੇ ਬੱਚਿਆਂ ਦੇ ਪੇਪਰ ਦਵਾ ਦਿੰਦੇ ਆ। ਜੇ ਕੰਮ ਗਲਤ ਹੋਏ, ਅਸੀਂ ਚਲੋ ਆਪਣੇ ਸਕੂਲ ਦੇ ਦਿੱਤੇ, ਆਪਣੇ ਸਕੂਲ ਦੇ ਨਾਮ ਦਾ ਸਰਟੀਫਿਕੇਟ
ਸਰ, ਮੇਨ ਵੱਡੀ ਗੱਲ ਹੈਗੀ ਤੇ ਕਿ ਤੁਹਾਡਾ ਜਿਹੜਾ ਸਕੂਲ ਹੈਗਾ, ਇਹ ਰਜਿਸਟਰਡ ਹੈਗਾ ਇੰਟਰਨੈਸ਼ਨਲ ਲਿਖਵਾਉਣ ਲਈ?
ਬਿਲਕੁਲ, ਸਾਡਾ ਸਕੂਲ ਜੀਡੀ ਗੋਇੰਕਾ, ਮੈਂ ਪਹਿਲਾਂ ਦੱਸ ਚੁੱਕਾ, ਜੀਡੀ ਗੋਇੰਕਾ ਇੰਟਰਨੈਸ਼ਨਲ ਸਕੂਲ ਦੇ ਨਾਮ ਤੇ ਡੀਓ ਦਫ਼ਤਰ 'ਚ, ਪੰਜਾਬ ਸਕੂਲ ਸਿੱਖਿਆ ਐਜੂਕੇਸ਼ਨ ਆਫਿਸ ਜੀਡੀ ਗੋਇੰਕਾ ਇੰਟਰਨੈਸ਼ਨਲ ਨਾਮ ਤੇ ਰਜਿਸਟਰਡ ਹੈ। ਔਰ ਇਹਦੀ ਸ਼ਿਕਾਇਤ ਦੀ ਪੂਰੀ ਇਨਕੁਆਇਰੀ ਕਰਕੇ ਸਾਰੀ ਜਿਹੜੀ ਟੀਮ ਬਣਾਈ ਸੀ ਡੀਓ ਆਫਿਸ ਵੱਲੋਂ, ਇੱਕ ਮਿੰਟ, ਮੈਨੂੰ ਜਵਾਬ ਦੇ ਲੈਣ ਦਿਓ। ਡੀਓ ਆਫਿਸ ਨੇ ਜੋ ਟੀਮ ਬਣਾਈ ਸੀ ਕਿ ਉਹਨਾਂ ਪੂਰੀ ਇਨਕੁਆਇਰੀ ਕਰਕੇ ਉਹਦਾ ਸਾਰਾ ਸਾਡੇ ਪੱਖ 'ਚ ਇਨਕੁਆਇਰੀ ਦੀ ਰਿਪੋਰਟ ਦਿੱਤੀ ਹੈ। ਹਾਂਜੀ, ਔਰ ਮੈਂ ਇੱਕ ਅਗਲੀ ਗੱਲ ਇਹ ਕਹਿਣਾ ਚਾਹੁੰਦਾ, ਇੱਕ ਪਾਸੇ ਤਾਂ ਸਾਡੇ ਤੇ ਇਲਜ਼ਾਮ ਲਾ ਰਹੇ ਆ ਜੋਗਾ ਸਿੰਘ ਅਟਵਾਲ ਵੀ, ਗੁਰਦੀਪ ਸਿੰਘ ਭੰਡਾਲ, ਇੱਕ ਨਵਾਂ ਅਖੌਤੀ ਕਿਸਾਨ ਆਗੂ ਜਿਹੜਾ ਬਣਿਆ ਫਿਰਦਾ ਗੁਰਦੀਪ ਸਿੰਘ ਭੰਡਾਲ, ਉਹ ਕਹਿ ਰਿਹਾ ਜੀ ਵੀ ਸਕੂਲ ਪ੍ਰਸ਼ਾਸਨ ਠੱਗੀਆਂ ਮਾਰ ਰਿਹਾ ਜੀ, ਕਰੋੜਾਂ ਦੇ ਘਪਲੇ ਕਰ ਰਿਹਾ ਜੀ। ਅਸੀਂ ਸਾਡੀਆਂ ਫੀਸਾਂ ਦੇ ਵਿੱਚ, ਮੈਂ ਇਹ ਚੀਜ਼ ਨੂੰ ਕੋਰਟ 'ਚ ਵੀ ਚੈਲੰਜ ਕਰੂੰਗਾ, ਇਹਨਾਂ ਦੇ ਖਿਲਾਫ ਡੈਫਾਮੇਸ਼ਨ ਵੀ ਪਾਊਂਗਾ।
ਅਸੀਂ 1 ਰੁਪਈਏ ਦੀ ਵੀ ਫੀਸ ਵੱਧ ਲਈ ਹੋਵੇ, ਜਿਹੜਾ ਕਹਿ ਰਿਹਾ ਜੀ ਗੋਇਨਕਾ ਇੰਟਰਨੈਸ਼ਨਲ ਤੇ ਪਬਲਿਕ ਦੇ ਨਾਮ ਤੇ ਕਰੋੜਾਂ ਰੁਪਏ ਦੀ ਠੱਗੀ ਮਾਰੀ ਆ, ਇਹ ਕੋਰਟ 'ਚ ਵੀ ਸਾਬਤ ਕਰੂਗਾ। ਮੈਨੂੰ ਚੈਲੰਜ ਕਰਦਾ 1-1 ਰੁਪਈਏ ਦੀ। ਦੇਖੋ, ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਕੋਲ ਸਾਰੇ ਪੇਪਰ ਲਏ ਸੀ, ਸਾਰੇ ਸਾਡੇ ਕੋਲ ਫੀਸ ਦੇ ਜਿਹੜੇ ਸੀਗੇ ਸਾਰੇ ਡਾਕੂਮੈਂਟ ਲਏ, ਮਤਲਬ 1 ਰੁਪਈਏ ਦਾ ਵੀ ਫਰਕ ਨਹੀਂ ਨਿਕਲਿਆ। ਜੋ ਡੀਓ ਆਫਿਸ ਦੀਆਂ ਹਦਾਇਤਾਂ ਵਾ ਕਿ 8% ਤੁਸੀਂ ਫੀਸ ਹਰ ਸਾਲ ਵਧਾ ਸਕਦੇ ਆ, ਉਸ ਤੋਂ ਇਲਾਵਾ ਅਸੀਂ ਕੁਛ ਨਹੀਂ ਵਧਾਇਆ। ਕੋਈ ਇੰਟਰਨੈਸ਼ਨਲ ਪਬਲਿਕ ਨਾਮ ਤੇ ਕੁਛ ਨਹੀਂ ਅਸੀਂ ਇਹੋ ਜਿਹਾ ਗਲਤ ਕੀਤਾ।
ਪਰ ਸਰ, ਡੀਓ ਡਿਪਾਰਟਮੈਂਟ ਕਹਿ ਰਿਹਾ ਵਾ
ਗੱਲ ਤੁਹਾਡੇ ਕੋਲ ਸਮਝਣਾ ਚਾਹਾਂਗੇ, ਉਹਨਾਂ ਨੇ ਇਸ ਗੱਲ ਨੂੰ ਪ੍ਰਮੁੱਖਤਾ ਨਾਲ ਉਠਾਇਆ।
ਹਾਂਜੀ।
ਪਬਲਿਕ ਔਰ ਇੰਟਰਨੈਸ਼ਨਲ ਨੂੰ ਕੀ, ਇੱਕ ਵਿਦਿਆਰਥੀ ਨੂੰ ਕੀ ਲਾਸ ਹੈ ਜੇ ਪਬਲਿਕ ਤੇ ਇਹ ਦੱਸ ਦਿਓ।
ਬਿਲਕੁਲ ਕੋਈ ਲਾਸ ਨਹੀਂ ਜੀ। ਬ੍ਰਾਂਡ ਜੀ ਜੀਡੀ ਗੋਇਨਕਾ, ਸਕੂਲ ਦਾ ਬ੍ਰਾਂਡ ਹੈਗਾ ਜੀਡੀ ਗੋਇਨਕਾ। ਤੁਸੀਂ ਦੇਖਿਆ ਹੋਏਗਾ ਕਿ ਕਈ ਸਕੂਲ ਇੰਟਰਨੈਸ਼ਨਲ ਨਾਮ ਲਗਾ ਲੈਂਦੇ, ਨਾਲ ਕੀ ਪਬਲਿਕ ਲਗਾ ਲੈਂਦੇ ਆ। ਜੀਡੀ ਗੋਇਨਕਾ ਤਾਂ ਲਗਭਗ 200 ਦੇ ਕਰੀਬ ਸਕੂਲ ਹੈ ਜੀ, ਜਿਹਦੇ ਚੋਂ ਮੇਰਾ ਖਿਆਲ 100 ਕੁ ਸਕੂਲ ਉਹਨਾਂ ਦੇ ਨਾਂ ਇੰਟਰਨੈਸ਼ਨਲ ਔਰ 100 ਕੁ ਸਕੂਲ ਦਾ ਨਾਂ ਪਬਲਿਕ ਆ। ਈਵਨ ਜਿਹੜੇ ਉਹਨਾਂ ਦੇ ਮੇਨ ਸਕੂਲ ਦਿੱਲੀ ਦੇ ਵਿੱਚ ਆ, ਜਿਵੇਂ ਬਸੰਤ ਵਿਹਾਰ ਸਕੂਲ ਆ, ਉਹ ਪਬਲਿਕ ਸਕੂਲ ਦੇ ਨਾਮ ਤੇ ਜਿਹੜੇ ਉਹਨਾਂ ਦੇ ਸਕੂਲ ਚੱਲ ਰਹੇ ਆ, ਜਿਨ੍ਹਾਂ ਦਾ ਬਹੁਤ ਵੱਡਾ ਰੈਪੂਟੇਸ਼ਨ ਆ, ਉਹ ਪਬਲਿਕ ਦੇ ਨਾਮ ਹੇਠ ਚੱਲ ਰਹੇ ਆ। ਮਤਲਬ ਕੋਈ ਮੁੱਦਾ ਹੀ ਨਹੀਂਗਾ ਜੀ, ਮਤਲਬ ਜਿਹਦੇ ਨੂੰ ਐਡਾ ਵੱਡਾ ਇਸ਼ੂ ਬਣਾ ਕੇ ਬੱਚੇ ਨੂੰ ਟੈਂਕੀ ਤੇ ਬਿਲਕੁਲ ਨਹੀਂ ਜੀ, same board, same CBSE board ਆ।
ਦਾ ਕੋਈ ਫਰਕ ਪੈਂਦਾ ਹੈ ਜਾਂ
ਇਹ ਕੋਈ ਮਸਲਾ ਹੀ ਨਹੀਂ ਹੈਗਾ ਜਿਹਦੇ ਨਾਮ ਤੇ ਦੇਖੋ ਬੱਚੇ ਨੂੰ ਟੈਂਕੀ ਚੜਾ ਰਿਹਾ। ਰੱਬ ਨਾ ਕਰਦਾ ਉਹ ਬੱਚੇ ਦਾ ਪੈਰ ਸਲਿੱਪ ਹੋ ਜਾਵੇ, ਕੋਈ ਮਿਸ ਹੈਪਨਿੰਗ ਹੋ ਜਾਵੇ।
ਫੀਸ ਸਟਰਕਚਰ 'ਚ ਫਰਕ ਹੈ?
ਇੱਕ ਪੈਸੇ ਦਾ ਫਰਕ ਨਹੀਂ ਜੀ, ਮੈਂ ਪਹਿਲਾਂ ਕਲੀਅਰ ਕਰ ਚੁੱਕਾ ਹਾਂ, ਕੋਈ ਤਰ੍ਹਾਂ ਦਾ ਕੋਈ ਫਰਕ ਨਹੀਂ, ਸਾਰੇ ਬੇਬੁਨਿਆਦ ਇਲਜ਼ਾਮ ਲਾ ਰਹੇ ਆ। ਅਗਲੀ ਬੇਨਤੀ ਮੈਂ ਇਹ ਕਰ ਰਿਹਾ ਕਿ ਜੇ ਅਸੀਂ ਕੁਝ ਗਲਤ ਕਰ ਰਹੇ ਹਾਂ, ਜੇ ਅਸੀਂ ਗਲਤ ਕਰ ਰਹੇ ਹਾਂ, ਬੱਚਾ ਸਾਡੇ ਉਹਦਾ ਪੇਰੈਂਟਸ ਸਾਡੇ ਸਕੂਲ ਫੇਰ ਆਉਣ ਲਈ ਕਿਉਂ ਮਿੰਨਤਾਂ ਕਰ ਰਹੇ ਆ?
ਸਰ, ਕਿਤੇ ਇਹ ਸਰ
ਰੋਜ਼ ਡੀਓ ਆਫਿਸ ਜਾ ਕੇ ਬੈਠ ਜਾਂਦੇ ਆ ਕਿ ਸਾਡੇ ਬੱਚੇ ਨੂੰ ਉਸ ਸਕੂਲ ਦੇ ਵਿੱਚ ਦਾਖਲ ਕਰਾਇਆ ਜਾਵੇ, ਸਾਡੇ ਬੱਚੇ ਦੇ ਪੇਪਰ ਦਵਾਏ ਜਾਣ। ਜੇ ਅਸੀਂ ਗਲਤ ਕਰ ਰਹੇ ਹਾਂ, ਜਿਵੇਂ ਸਾਡੇ ਤੇ ਇਲਜ਼ਾਮ ਲਾ ਰਹੇ ਆ, ਤਾਂ ਫਿਰ ਸਾਡੀਆਂ ਮਿੰਨਤਾਂ ਕਿਉਂ ਕਰ ਰਹੇ ਆ? ਫਿਰ ਇੱਕ ਇਹ ਜਿਹੜਾ ਹੈਗਾ ਵਾ ਗੁਰਦੀਪ ਸਿੰਘ ਮੰਡਾਲ, ਇਹ ਕਹਿੰਦਾ ਜੀ ਅਨਅਧਿਕਾਰਤ ਲੇਡੀ ਉੱਥੇ ਵੜੀ ਹੋਈ ਜੀ, ਬਕਵਾਸ ਕਰ ਰਿਹਾ। ਇਹ ਬੰਦੇ ਨੂੰ ਕਿਹਨੇ ਦਿੱਤੀ ਸੀ ਸਾਡੇ ਸਕੂਲ ਦੇ ਵਿੱਚ ਵੜਨ ਦੀ? ਚਾਰ ਪੰਜ ਬੰਦੇ ਲੈ ਕੇ ਇਹ ਬੰਦਾ ਸਾਡੇ ਸਕੂਲ ਦੇ ਵਿੱਚ ਜਾ ਕੇ ਵੜ ਗਿਆ। ਚਾਰ ਪੰਜ ਬੰਦੇ ਜਿਹੜੇ ਬਿਲਕੁਲ ਪਤਾ ਨਹੀਂ ਕੌਣ ਆ। ਸਾਡੇ ਉੱਥੇ ਛੋਟੇ ਛੋਟੇ ਬੱਚੇ ਆਉਂਦੇ ਸਕੂਲ ਦੇ ਵਿੱਚ, ਕਿਸੇ ਦੀ ਜਾਨ ਮਾਲ ਨੂੰ ਕੋਈ ਖਤਰਾ ਹੋ ਜਾਏ, ਇਦਾਂ ਦੇ ਬੰਦੇ ਵੜਨ ਦਾ ਕੀ ਮਤਲਬ? ਸਿਕਿਉਰਿਟੀ ਗਾਰਡ ਨਾਲ ਲੜ ਕੇ, ਉਹਨੂੰ ਗਾਲਾਂ ਕੱਢ ਕੇ ਸਾਡੇ ਸਕੂਲ ਦੇ ਵਿੱਚ ਇਹ ਬੰਦਾ ਵੜਦਾ ਵਾ। ਇਹ ਜਿਹੜਾ ਜੋ ਗੁਰਦੀਪ ਸਿੰਘ ਭੰਡਾਲ ਆ, ਅਖੌਤੀ ਕਿਸਾਨ ਆਗੂ, ਇਹ ਆਪਣਾ ਕਿਰਦਾਰ ਦੱਸੇ ਕਿ ਕੰਮ ਕੀ ਕਰਦਾ ਵਾ। ਇਹਦਾ ਕੋਈ ਕਾਰੋਬਾਰ ਨਹੀਂਗਾ, ਇਹਦਾ ਕੰਮ ਲੋਕਾਂ ਨੂੰ ਬਲੈਕਮੇਲ ਕਰਨਾ ਵਾ। ਇਹੀ ਕੁਝ ਸਾਡੇ ਨਾਲ ਕਰ ਰਿਹਾ ਵਾ। ਇਹਦੇ ਤਿੰਨ ਬੱਚੇ ਬਾਬਾ ਲਾਲ ਮੰਡੀ ਸਕੂਲ ਦੇ ਵਿੱਚ ਫ੍ਰੀ ਪੜ੍ਹ ਰਹੇ ਆ, ਉਹਨਾਂ ਦੀ ਕੋਈ ਫੀ ਪੇ ਨਹੀਂ ਕਰ ਰਿਹਾ। ਪਿਛਲੇ ਲਗਭਗ 7-8 ਸਾਲ ਤੋਂ ਫੀ ਨਹੀਂ ਦੇ ਰਿਹਾ ਉਹਨਾਂ ਦੀ, ਜਿਹਦੇ ਵਿੱਚ ਉਹਨਾਂ ਨੇ ਬਾਬਾ ਲਾਲ ਮੰਡੀ ਸਕੂਲ ਵਾਲਿਆਂ ਹਾਈ ਕੋਰਟ ਦੇ ਵਿੱਚ ਹੁਣ ਪਟੀਸ਼ਨ ਪਾਈ ਆ। ਇਸ ਤੋਂ ਇਲਾਵਾ ਕਦੇ ਖਾਦਾਂ ਦੀਆਂ ਦਵਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਉਹਨਾਂ ਨੂੰ ਬਲੈਕਮੇਲ ਕਰਦਾ, ਕਦੇ ਬੀਜਾਂ ਵਾਲੀਆਂ ਦਵਾਈਆਂ ਤੇ ਜਾ ਕੇ, ਕਦੇ ਸਕੂਲਾਂ ਵਾਲੇ। ਪਹਿਲਾਂ ਐਮਜੀਐਮ ਸਕੂਲ ਦੇ ਬਾਹਰ ਸੀਗਾ। ਮਤਲਬ ਇਹਦਾ ਕੰਮ ਹੀ ਬਲੈਕਮੇਲ ਕਰਨਾ, ਕੋਈ ਕਾਰੋਬਾਰ ਨਾ ਹੋਵੇ ਨਾ, ਇਹ ਦੱਸੇ ਕਿ ਮੈਂ ਆਹ ਕੰਮ ਕਰਦਾ ਵਾਂ।
ਅਰੁਣ ਅਟਵਾਲ ਆ ਜਿਹੜਾ ਸਟੂਡੈਂਟ, ਉਹ ਕਿੰਨੀ ਦੇਰ ਤੋਂ ਪੜ੍ਹ ਰਿਹਾ ਸੀ ਤੁਹਾਡੇ ਸਕੂਲ?
ਹਾਂਜੀ। ਇਹ ਸਾਡੇ ਸਕੂਲ 'ਚ ਜੀ ਪਿਛਲੇ ਲਗਭਗ 3 ਸਾਲ ਤੋਂ ਪੜ੍ਹ ਰਿਹਾ ਸੀਗਾ। ਇਹਦੇ ਫਾਦਰ ਦਾ ਜਿਹੜਾ ਕੰਮ ਆ ਨਾ ਜੀ, ਉਹ ਵੀ ਸੇਮ ਆ, ਇੱਕੋ ਕੈਟਾਗਰੀ ਦੇ ਬੰਦੇ ਜੁੜੇ ਹੋਏ ਆ। ਇਸ ਤੋਂ ਪਹਿਲਾਂ ਵੀ ਇਹਨੇ ਕ੍ਰਾਈਸਟਿੰਗ ਕਨਵੈਂਟ ਸਕੂਲ ਦੇ ਵਿੱਚ ਇਹਦੇ ਫਾਦਰ ਨੇ ਜਾ ਕੇ ਪ੍ਰਿੰਸੀਪਲ ਦੇ ਨਾਲ ਗਾਲੀ ਗਲੋਚ ਕੀਤਾ, ਬਦਤਮੀਜ਼ੀ ਕੀਤੀ, ਜਿੱਥੇ ਇਹਦੇ ਪਿਓ ਦੇ ਫਾਦਰ ਤੇ ਪਰਚਾ ਹੋਇਆ, ਜਿਹਦੇ ਵਿੱਚ ਉਹਨੂੰ 1 ਸਾਲ ਦੀ ਸਜ਼ਾ ਹੋਈ ਉੱਥੇ ਕ੍ਰਾਈਸਟਿੰਗ ਸਕੂਲ ਦੇ ਵਿੱਚ। ਉਸ ਤੋਂ ਬਾਅਦ ਇਹ ਮੇਰੇ ਤੋਂ ਪਹਿਲਾਂ ਜਿਹੜੀ ਮੈਨੇਜਮੈਂਟ ਸੀਗੀ ਉੱਥੇ ਆਇਆ, ਉੱਥੇ ਵੀ ਇਹਨੇ ਹੀ ਕੰਮ ਕੀਤਾ। ਉੱਥੋਂ ਇਹਨਾਂ ਨੂੰ ਬਜਾਜ ਸਾਹਿਬ ਨੇ ਇਹਦੇ ਬੱਚੇ ਨੂੰ ਸਕੂਲ ਚੋਂ ਕੱਢਿਆ। ਫਿਰ ਇਹ ਆਨੰਦ ਪਬਲਿਕ ਸਕੂਲ ਆਇਆ। ਮਤਲਬ ਕੋਈ ਪਹਿਲਾ ਸਕੂਲ ਨਹੀਂਗਾ, ਮੇਰਾ ਖਿਆਲ ਪੰਜਵਾਂ ਛੇਵਾਂ ਸਕੂਲ ਆ ਜਿੱਥੇ ਇਹਨਾਂ ਨੇ ਇਹ ਕੰਮ ਕੀਤਾ ਵਾ। ਮਤਲਬ
ਜਿਹੜੀ ਤੁਸੀਂ ਗੱਲ ਕੀਤੀ ਵੀ
ਫਤਿਹ।
ਅੱਜ ਅਸੀਂ ਇੱਥੇ ਆਏ ਆ। ਡੈਮੋਕ੍ਰੇਸੀ ਦਾ ਚੌਥਾ ਪਿੱਲਰ ਕਿਹਾ ਗਿਆ ਪ੍ਰੈਸ ਨੂੰ। ਜਦੋਂ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਉਹ ਸੁਣਵਾਈ ਲਈ ਅਪੀਲ ਕੀਤੀ ਜਾਂਦੀ ਆ। ਅੱਜ ਸਰਦਾਰ ਸੁਖਦੇਵ ਸਿੰਘ ਨਾਨਕਪੁਰ ਜੀ ਨੇ ਤੁਹਾਨੂੰ ਵਿਸਤਾਰ 'ਚ ਸਾਰੀ ਚੀਜ਼ ਦੱਸ ਦਿੱਤੀ ਆ। ਐਚ ਐਸ ਵਾਲੀਆ ਜੀ ਨੇ ਵੀ ਕਲੀਅਰ ਕਰ ਦਿੱਤਾ। ਉਹ ਬੰਦਾ, ਜਿਹੜਾ ਬੰਦਾ ਇਕੱਲਾ ਉਹੀ ਬੰਦਾ ਵਾ ਕਿ ਹਰ ਬੰਦਾ ਉਹਨੂੰ ਜਾਤੀ ਸੂਚਕ ਸ਼ਬਦ ਬੋਲਦਾ? ਜੇ 8-10 ਉਹ ਕੰਪਲੇਂਟਾਂ ਕਰ ਚੁੱਕਾ ਲੋਕਾਂ ਦੇ ਖਿਲਾਫ, ਮਤਲਬ ਕਿ ਉਹੀ ਬੰਦਾ ਕਿ ਜਿਹੜੇ ਹਰ ਬੰਦਾ ਜਾ ਕੇ ਉਹਨੂੰ ਕਹਿੰਦਾ ਵਾ, ਉਹ ਬਲੈਕਮੇਲਰ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜੇ ਉਹਨੂੰ 1 ਸਾਲ ਦੀ ਸਜ਼ਾ ਵੀ ਹੋਈ ਆ, ਪਿਛਲੇ ਜਿਹੜੇ ਸਕੂਲ 'ਚ ਉਹ ਕਨਵੈਂਟ ਸਕੂਲ ਜਿਹੜਾ ਬੱਚਾ ਉੱਥੇ ਹੈਗਾ ਸੀ, ਉੱਥੇ ਉਹਨੇ ਮਿਸਬਿਹੇਵ ਕੀਤਾ। ਮੈਂ ਕਹਿੰਦਾ ਕਿ ਇਸ ਤਰ੍ਹਾਂ ਦੇ ਬੰਦੇ ਨੂੰ, ਕਿਉਂਕਿ ਇਹ ਸਮਾਜ ਨੂੰ ਖਰਾਬ ਕਰ ਰਹੇ ਆ, ਇਹ ਤਾਂ ਐਜੂਕੇਸ਼ਨ ਵੰਡ ਰਹੇ ਆ, ਜਿੱਦਾਂ ਐਚ ਐਸ ਵਾਲੀਆ ਸਾਹਿਬ ਨੇ ਕਿਹਾ।
ਤੁਹਾਡਾ ਕਹਿਣ ਦਾ ਮਤਲਬ ਕਿ ਪਾਰਟੀ ਆਉਣ ਵਾਲੇ ਟਾਈਮ ਤੇ ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੋਈ ਲਿਖਤੀ ਕੰਪਲੇਂਟ ਦਊਂਗੇ?
ਹਾਂ, ਅਸੀਂ ਦੇ ਰਹੇ, ਅੱਜ ਹੀ ਕਰ ਰਹੇ ਹਾਂ। ਅੱਜ ਅਸੀਂ ਜਿਹੜੇ ਐਸਸੀ ਸੈੱਲ ਦੇ ਚੇਅਰਮੈਨ ਹੈਗੇ ਆ ਪੰਜਾਬ ਦੇ, ਸਰਦਾਰ ਜਸਵੀਰ ਸਿੰਘ ਗੜੀ ਜੀ, ਅਸੀਂ ਉਹਨਾਂ ਨੂੰ ਲੈਟਰ ਪਾ ਰਹੇ ਹਾਂ, ਕਿਉਂਕਿ ਦੇਖੋ, ਐਸਸੀ ਸਮਾਜ ਨੂੰ ਇਹ ਬੰਦਾ ਗਲਤ ਕਰ ਰਿਹਾ। ਇਹ ਬੰਦਾ ਗੜੀ ਸਾਹਿਬ ਬਹੁਤ ਵਧੀਆ ਵਾ, ਸਿਆਣੇ ਆ। ਉਹਨਾਂ ਨੇ 1 ਮਿੰਟ 'ਚ, ਤੁਸੀਂ ਦੇਖੋ, ਤੁਸੀਂ ਪ੍ਰੈਸ ਵਾਲੇ ਆਏ ਆ, ਤੁਸੀਂ ਇਸ ਗੱਲ ਨੂੰ ਸਮਝਦੇ ਆ ਕਿ ਅੱਜ ਅਸੀਂ ਤੁਹਾਨੂੰ ਵਿਸਤਾਰ ਸਾਰੀ ਚੀਜ਼ ਦੱਸੀ ਆ, ਪੋਸਟਰ ਛਪਾ ਕੇ ਅਪੀਲ ਕੀਤੀ ਹੋਈ ਆ। ਮੈਂ ਸਮਝਦਾ ਕਿ ਇੱਦਾਂ ਦੇ ਬਲੈਕਮੇਲਰਾਂ ਨੂੰ ਪੂਰੇ ਸਮਾਜ ਤੋਂ ਦੂਰ ਰੱਖਣ ਲਈ ਪ੍ਰਸ਼ਾਸਨ ਨੂੰ ਇੱਥੇ ਕੜੀ ਕਾਰਵਾਈ ਕਰਨੀ ਚਾਹੀਦੀ ਆ, ਤਾਂ ਜੋ ਇੱਦਾਂ ਦਾ ਮਾਹੌਲ ਦੁਬਾਰਾ ਖਰਾਬ ਨਾ ਕੀਤਾ ਜਾ ਸਕੇ।
ਉਹ ਜਥੇਬੰਦੀ ਦੇ ਉੱਤੇ ਕੀ ਕਾਰਵਾਈ ਕਰਨੀ ਚਾਹੀਦੀ, ਜਿਹੜੇ ਕਿ ਕਿਸਾਨ ਆਪਣੇ ਆਪ ਨੂੰ ਕਿਸਾਨ ਜਥੇਬੰਦੀਆਂ ਕਹਿੰਦੇ ਤਾਂ ਸ਼ਹਿਰ ਦੇ ਹਰ ਇੱਕ ਕੰਮ ਮਾਮਲੇ ਦੇ ਵਿੱਚ ਆਪਣੀ ਇੰਟਰਫੇਅਰ ਕਰਦੇ ਆ?
ਦੇਖੋ, ਉਹ ਬਿਲਕੁਲ, ਦੇਖੋ, ਕਿਸਾਨ ਜਥੇਬੰਦੀ ਜੋ ਉਹਨੂੰ ਪਹਿਲਾਂ ਕੱਢਿਆ ਹੋਇਆ, ਉਹਨੇ ਇੱਕ ਨਵੀਂ ਆਪਣੀ ਜਥੇਬੰਦੀ ਬਣਾਈ ਆ। ਅਸੀਂ ਉਹਨੂੰ ਫਿਰ ਅਪੀਲ ਕਰਦੇ ਹਾਂ। ਵਾਲੀਆ ਸਾਹਿਬ ਨੇ ਕਿਹਾ ਕਿ ਅੱਜ ਹਾਲਾਤ ਕੀ ਆ, ਸੁਲਤਾਨਪੁਰ ਲੋਧੀ ਹੜ੍ਹ ਆਏ ਹੋਏ ਆ, ਤੁਸੀਂ ਉੱਥੇ ਆ ਕੇ ਦੇਖੋ ਕਿ ਤੁਸੀਂ ਲੋਕਾਂ ਨੂੰ ਬਲੈਕਮੇਲ ਕਰ ਰਹੇ ਆ, ਆਪਣੇ ਬੱਚਿਆਂ ਨੂੰ ਫ੍ਰੀ ਪੜ੍ਹਾ ਰਹੇ ਆ, ਉਹ ਵੀ ਕੰਪਲੇਂਟਾਂ ਕਰ ਰਹੇ ਆ। ਕਿੰਨੀ ਵੱਡੀ ਗੱਲ ਹੈ ਇਹ। ਮੈਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕ ਵਾਰ ਫਿਰ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਦੇ ਅਸੀਂ ਅਪੀਲ ਕਰਦੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਬੰਦਿਆਂ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਕਿ ਇਸ ਸਿਸਟਮ ਨੂੰ ਖਰਾਬ ਨਾ ਹੋਵੇ।
ਪ੍ਰਸ਼ਾਸਨ ਇਸ ਵੇਲੇ ਕਪੂਰਥਲੇ ਦਾ ਨਿਕੰਮਾ, ਨਾਕਾਮ ਤੇ ਜ਼ੀਰੋ ਹੋ ਚੁੱਕਾ ਹੈ, ਚਾਹੇ ਉਹ ਪੁਲਿਸ ਐਡਮਿਨਿਸਟ੍ਰੇਸ਼ਨ ਹੋਵੇ, ਚਾਹੇ ਉਹ ਸਿਵਲ ਐਡਮਿਨਿਸਟ੍ਰੇਸ਼ਨ ਹੋਵੇ। ਜੇ ਐਡਮਿਨਿਸਟ੍ਰੇਸ਼ਨ ਚੰਗਾ ਹੁੰਦਾ ਤੇ ਸੁਖਦੇਵ ਸਿੰਘ ਨਾਨਕਪੁਰ ਆਪਣੀਆਂ ਛੁੱਟੀਆਂ ਕੱਟਣ ਅਮਰੀਕਾ ਗਏ ਹੋਏ ਸੀ, ਉਥੋਂ ਐਡਵਾਂਸ ਟਿਕਟ 70-80 ਹਜ਼ਾਰ ਵੇਸਟ ਕਰਕੇ ਉਹ ਪਹਿਲੀ ਟਿਕਟ ਤੇ ਨਵੀਂ ਟਿਕਟ ਖਰਚ ਕੇ ਇਮੀਡੀਏਟਲੀ ਇੱਥੇ ਨਾ ਆਉਂਦੇ। ਜੇ ਐਡਮਿਨਿਸਟ੍ਰੇਸ਼ਨ ਚੰਗਾ ਹੁੰਦਾ, ਉਹਨਾਂ ਬਲੈਕਮੇਲਰਾਂ ਦਾ ਕਿਰਦਾਰ ਦੇਖ ਕੇ ਉਹਨਾਂ ਦੀ ਖਿਚਾਈ ਕਰਦੇ ਔਰ ਜੋ ਲੀਗਲ ਕਾਰਵਾਈ ਕਰਦੇ। ਇਹ ਉਹ ਲੋਕ ਆ ਜਿਹੜੇ ਪੰਜਾਬ ਦੇ ਵਿੱਚ, ਜਿਹੜੇ ਸਮਾਜ ਦੇ ਵਿੱਚ ਸਿੱਖਿਆ ਵੰਡ ਰਹੇ ਆ ਔਰ ਇੱਕ ਜੈਨੂਇਨ ਰੇਟ ਤੇ ਵੰਡ ਰਹੇ ਆ। ਇਹ ਇੱਕ ਬਲੈਕਮੇਲਿੰਗ ਕਰਨ ਦੀ ਸਾਜ਼ਿਸ਼ ਆ। ਚੰਗੇ ਬਿਜ਼ਨਸਮੈਨ ਆ ਨਾਨਕਪੁਰ ਸਾਹਿਬ, ਹਰ ਗੱਲੋਂ ਸਮਰੱਥ ਆ, ਮਿਹਨਤੀ ਪਰਿਵਾਰ ਹੈ। ਜੇ ਕੋਈ ਮਿਹਨਤ ਦੇ ਨਾਲ ਆਪਣੇ ਚਾਰ ਪੈਸੇ ਜੋੜ ਲੈਂਦਾ, it doesn't means ਕਿ ਇਹੋ ਜਿਹੇ ਹਲਕੇ ਫੁਲਕੇ ਲੋਕ ਉਹਨਾਂ ਨੂੰ ਬਲੈਕਮੇਲ ਕਰਾਂਗੇ, ਇਹਨਾਂ ਨੂੰ ਬੰਦੇ ਬਣਾਵਾਂਗੇ। ਹਰ ਮੌਕੇ ਨਾਨਕਪੁਰ ਸਾਹਿਬ ਤੋਂ ਅੱਗੇ ਹੋ ਕੇ ਇਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜਾਂਗੇ। ਔਰ ਇਹ ਸਾਰੀ ਗੱਲ ਮੈਂ ਆਪਣੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਧਿਆਨ ਦੇ ਵਿੱਚ ਕੱਲ੍ਹ ਲਿਆਤੀ ਸੀ, ਕਿਉਂਕਿ ਜਦੋਂ ਵੀ ਮੋਰਚਾ ਲਾਣਾ ਅਸੀਂ ਪਾਰਟੀ ਪ੍ਰਧਾਨ ਨੂੰ ਦੱਸ ਕੇ ਸਾਰੇ ਅਸੀਂ, ਮੇਰੇ ਜ਼ਿਲ੍ਹਾ ਪ੍ਰਧਾਨ ਸਾਹਿਬ ਬੈਠੇ ਆ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਹੀ ਲੱਗਣਾ। ਹਲਕਾ ਇੰਚਾਰਜ ਸਾਹਿਬ ਫਗਵਾੜੇ ਤੋਂ ਦੋਨੋਂ ਖੁਰਾਨਾ ਸਾਹਿਬ ਔਰ ਚੰਦੀ ਸਾਹਿਬ ਬੈਠੇ ਆ। ਅਸੀਂ ਡਟ ਕੇ ਨਾਨਕਪੁਰ ਸਾਹਿਬ ਦੇ ਨਾਲ ਖੜੇ ਆ। ਔਰ ਮੈਂ ਆਗਾਹ ਕਰ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਨਾਲ ਜੋਗਾ ਸਿੰਘ ਅਟਵਾਲ, ਜੋ ਬੱਚੇ ਦਾ ਬਾਪ ਆ, ਕਿ ਤੇਰੇ ਵਰਗੇ ਬੰਦੇ ਹੁੰਦੇ ਆ ਜਿਹੜੇ ਆਪਣੇ ਬੱਚਿਆਂ ਦਾ ਕੈਰੀਅਰ ਦਾ ਬੇੜਾ ਗਰਕ ਕਰ ਦਿੰਦੇ ਆ। ਆਪਣੇ ਬੱਚੇ ਨੂੰ ਸਹੀ ਰਾਹ ਪੈਣ ਦੇ ਇੱਕ ਸੋਚੀ ਸਮਝੀ ਸਾਜ਼ਿਸ਼ ਅਧੀਨ ਪਹਿਲਾਂ ਲੰਚ ਕੀਤਾ ਜਾਂਦਾ 10-15 ਬੰਦਿਆਂ ਦਾ ਇੱਕ 3 ਸਟਾਰ ਰੈਸਟੋਰੈਂਟ ਦੇ ਵਿੱਚ, ਉਸ ਤੋਂ ਬਾਅਦ ਆਪਦੇ ਜਵਾਕ ਨੂੰ ਟੈਂਕੀ ਤੇ ਚੜਾਇਆ ਜਾਂਦਾ ਕਿ ਇਹਨਾਂ ਨੂੰ ਬਲੈਕਮੇਲ ਕਰ।